ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੌੜੀ RAM ਜਪਉ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਹਾਂਜੀ, ਧਰੂ ਪ੍ਰਹਿਲਾਦ ਤੇ ਲਾ ਦੋ ਵਿਸਰਾਮ। ਧਰੂ ਪ੍ਰਹਿਲਾਦ।
ਧਰੂ ਪ੍ਰਹਿਲਾਦ।
ਇਹਨਾਂ ਥੋੜਾ ਨਖੇਰ ਕੇ ਬੋਲਣਾ, ਕਈ ਵਾਰ ਆਪਾਂ ਬੋਲਦੇ ਆ ਨਾ ਤੇ ਧਰੂ ਪ੍ਰਹਿ ਧਰੂ ਪ੍ਰਹਿ ਇਕੱਠਾ ਹੋ ਜਾਂਦਾ। ਧਰੂ ਪ੍ਰਹਿਲਾਦ ਐ ਨਖੇਰ ਕੇ ਪੜਨਾ।
ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਇਆਲ ਭਰੋਸੇ ਤੇਰੇ ਸਭ ਪਰਵਾਰ ਚੜਾਇਆ ਬੇੜੇ। ਰਹਾਉ। ਜਾ ਤਿਸ ਭਾਵੈ ਤਾ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲਗਾਵੈ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਚੂਕ ਗਈ ਫਿਰ ਆ ਫਿਰ ਆਵਨ ਜਾਨੀ। ਕਹੋ ਕਬੀਰ ਭਾਜ ਸਾਰਿਗ ਪਾਨੀ, ਉਰਵਾਰ ਪਾਰ ਸਭ ਏਕੋ ਦਾਨੀ।
ਗੌੜੀ ਨਾਵੀ।
ਹਾਂ, ਇਹ ਉਚਾਰਨ ਨਾਵੀ ਹੀ ਕਰਨਾ, ਨਾਵਾ ਨਹੀਂ ਕਰਨਾ। ਯਾਨੀ ਇਹ ਗਿਆਰਾਂ ਪ੍ਰਕਾਰ ਦੀ ਗੌੜੀ ਹੈ। ਰਾਗੀ ਸਿੰਘਾਂ ਨੂੰ ਹੁਕਮ ਹੈ ਵੀ ਨੌਵੇਂ ਪ੍ਰਕਾਰ ਦੀ ਜਿਹੜੀ ਗੌੜੀ ਹੈ ਉਹਦੇ ਵਿੱਚ ਇਹ ਸ਼ਬਦ ਦਾ ਗਾਇਨ ਕਰਨਾ ਹੈ, ਇਸ ਕਰਕੇ ਇਸ ਨੂੰ ਨਾਵੀ ਉਚਾਰਨ ਕਰਨਾ ਹੈ।
ਗੌੜੀ ਨਾਵੀ ਜੋਨ ਛਾੜ ਜੋ ਜਗ ਮਹਿ ਆਇਓ, ਲਾਗਤ ਪਵਨ ਖਸਮ ਵਿਸਰਾਇਓ। ਜੀਅਰਾ ਹਰ ਕੇ ਗੁਣ ਗਾਉ ਰਹਾਉ।
ਗੁਣ ਗੁਨਾ ਗੁਨਾ ਕੰਨੇ ਦੇ ਨਾਲ ਹੈ। ਜੀਰਾ ਹਰ ਕੇ ਗੁਨਾ ਗਾਵ।
ਜੀਅਰਾ ਹਰ ਕੇ ਗੁਣਾ ਗਾਉ ਰਹਾਉ। ਗਰਭ ਜੋਨ ਮਹਿ ਉਰਦ ਤਪ ਕਰਤਾ, ਤਾ ਜਠਰ ਅਗਨ ਮਹਿ ਰਹਤਾ। ਲੱਖ ਚੌਰਾਸੀ ਜੋਨ ਭ੍ਰਮ ਆਇਓ, ਅਬ ਕੇ ਛੁਟਕੇ ਠੌਰ ਨ ਠਾਇਓ। ਕਹੁ ਕਬੀਰ ਭਜ ਸਾਰਿਗ ਪਾਨੀ, ਆਵਤ ਦੀਸੈ ਜਾਤ ਨ ਜਾਨੀ।
ਗੌੜੀ ਪੂਰਬੀ। ਸੁਰਗਵਾਸ ਨ ਬਾਛੀਐ, ਡਰੀਐ ਨ ਨਰਕ ਨਿਵਾਸ। ਹੋਣਾ ਹੈ ਸੋ ਹੋਈ ਹੈ, ਮਨ ਹੈ ਨ ਕੀਜੈ ਆਸ। ਰਮਈਆ ਗੁਣ ਗਾਈਐ, ਜਾ ਤੇ ਪਾਈਐ ਪਰਮ ਨਿਧਾਨ। ਰਹਾਉ। ਕਿਆ ਜਪ ਕਿਆ ਤਪ ਸੰਜਮੋ, ਕਿਆ ਵਰਤ ਕਿਆ ਇਸਨਾਨ। ਜਬ ਲਗ ਜੁਗਤ ਨਾ ਜਾਨੀਐ, ਭਾਉ ਭਗਤ ਭਗਵਾਨ।
ਸੰਪੈ ਦੇਖ ਨ ਹਰਖੀਐ, ਬਿਪਤ ਦੇਖ ਨ ਰੋਏ। ਜਿਉ ਸੰਪੈ ਤਿਉ ਬਿਪਤ ਹੈ, ਵੇਦ ਨੇ ਰਚਿਆ ਸੋ ਹੋਏ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ, ਵਿਦ ਨੇ ਨਹੀਂ ਪਾਠ ਕਰਨਾ। ਵੇਦ ਨੇ ਰਚਿਆ ਯਾਨੀ ਵਿਧਾਤਾ ਨੇ ਰਚਿਆ, ਵੱਖਰਾ ਪਾਠ ਕਰਨਾ ਹੈ। ਵੇਦ ਨੇ ਰਚਿਆ ਸੋ ਹੋਏ। ਕਹਿ ਕਬੀਰ ਅਬ ਜਾਣਿਆ, ਸੰਤਨ ਹਿਰਦੈ ਮਝਾਰ। ਸੇਵਕ ਸੋ ਸੇਵਾ ਭਲੇ, ਜਿਹ ਘਟ ਬਸੈ ਮੁਰਾਰ।
ਗੌੜੀ। ਰੇ ਮਨ ਤੇਰੋ ਕੋਇ ਨਹੀਂ।
ਰੇ ਮਨ ਤੇਰੋ ਕੋਈ ਨਹੀਂ।
ਰੇ ਮਨ ਤੇਰੋ ਕੋਇ ਨਹੀਂ, ਖਿੰਚ ਲੇ ਜਿਨ ਭਾਰ। ਬਿਰਖ ਬਸੇਰੋ ਪੰਖ ਕੋ, ਤੈਸੋ ਇਹੋ ਸੰਸਾਰ। ਰਾਮ ਰਸ ਪੀਆ ਰੇ।
ਰਾਮ ਰਸ ਪੀਆ ਰੇ।
ਰਾਮ ਰਸ ਪੀਆ ਰੇ, ਜਿਹ ਰਸ ਬਿਸਰ ਗਏ ਰਸ ਔਰ।
ਇਹ ਵਿਸਰਾਮ ਧਿਆਨ ਨਾਲ ਲਾਉਣਾ। ਜਿਹ ਰਸ, ਇੱਥੇ ਵਿਸਰਾਮ ਹੈ, ਬਿਸਰ ਗਏ ਰਸ ਔਰ।
ਜਿਹ ਰਸ ਬਿਸਰ ਗਏ ਰਸ ਔਰ। ਰਹਾਉ। ਔਰ ਮੋਇ ਕਿਆ ਰੋਈਐ।
ਔਰ ਮੋਇ ਕਿਆ ਰੋਈਐ।
ਜੋ ਆਪਾ ਥਿਰ ਨ ਰਹਾਏ, ਜੋ ਉਪਜੈ ਸੋ ਬਿਨਸ ਹੈ, ਦੁਖ ਕਰ ਰੋਵੈ ਬਲਾਏ। ਜਹ ਕੀ ਉਪਜੀ ਤਹ ਰਚੀ ਪੀਵਤ
ਦੁਨੀਆ ਦਰ ਕਮੰਦੇ ਆਪ।
ਜਹ ਕੀ ਉਪਜੀ ਤਹ ਰਚੀ ਪੀਵਤ ਮਰਦਨ ਲਾਗ। ਕਹਿ ਕਬੀਰ ਚਿਤ ਚੇਤਿਆ, RAM ਸਿਮਰ ਬੈਰਾਗ।
ਰਾਗ ਗੌੜੀ। ਪੰਥ ਨਿਹਾਰੈ ਕਾਮਨੀ, ਲੋਚਨ ਭਰੀ ਲੈ ਉਸਾਸਾ।
ਲੋਚਨ ਭਰੀ ਲੇ ਉਸਾਸਾ।
ਲੋਚਨ ਭਰੀ ਲੈ ਉਸਾਸਾ, ਉਰ ਨਾ ਭੀਜੈ ਪਗ ਨਾ ਖਿਸੈ, ਹਰ ਦਰਸ਼ਨ ਕੀ ਆਸਾ।
ਖਿਸੈ ਪਦ ਪੋਲਾ ਹੀ ਬੋਲਣਾ। ਔਰ ਨਾ ਭੀਜੈ ਪਾਗ ਨਾ ਖਿਸੈ, ਹਰ ਦਰਸ਼ਨ ਕੀ ਆਸਾ।
ਉਡਹੁ ਨਾ ਕਾਗਾ ਕਾਰੇ, ਬੇਗ ਮਿਲੀਜੈ ਆਪਣੇ RAM ਪਿਆਰੇ।
ਹਾਂ, ਉੱਡੋ ਨਾ, ਇੱਥੇ ਵਿਸਰਾਮ ਹੈਗਾ। ਉੱਡੋ ਨਾ ਕਾਗਾ ਕਾਰੇ, ਬੇਗ ਮਿਲੀਜੈ ਆਪਣੇ RAM ਪਿਆਰੇ।
ਰਹਾਉ। ਕਹਿ ਕਬੀਰ ਜੀਵਨ ਪਦ ਕਾਰਨ, ਹਰ ਕੀ ਭਗਤ ਕਰੀਜੈ। ਏਕ ਆਧਾਰ ਨਾਮ ਨਾਰਾਇਣ, ਰਸਨਾ RAM ਰਵੀਜੈ।
ਰਾਗ ਗੌੜੀ ਗਿਆਰਵੀਂ।
ਆਸ ਪਾਸ ਘਨ ਤੁਲਸੀ ਕਾ ਬਿਰਵਾ, ਮਾਝ ਬਨਾਰਸ ਗਾਉ ਰੇ। ਇਹ ਬਨਾਰਸ ਪਾਠ ਇਕੱਠਾ ਹੀ ਕਰਨਾ, ਲਿਖਿਆ ਵੱਖਰਾ, ਇਕੱਠਾ ਪਾਠ ਕਰਨਾ ਹੈ। ਮਾਝ ਬਨਾਰਸ ਗਾ ਗਾਉ ਰੇ। ਅਤੇ ਗਿਆਰਵੀਂ ਉਚਾਰਨ ਕਰਨਾ, ਗਿਆਰਾਂ ਨਹੀਂ ਕਹਿਣਾ, ਗਿਆਰ੍ਹਵੇਂ ਪ੍ਰਕਾਰ ਦੀ ਗੌੜੀ ਦੇ ਵਿੱਚ ਰਾਗੀ ਸਿੰਘਾਂ ਨੂੰ ਹਦਾਇਤ ਹੈ ਵੀ ਇਹ ਸ਼ਬਦ ਉਚਾਰਨ ਕਰਨਾ ਹੈ। ਉਹ ਕਾ ਸਰੂਪ ਦੇਖ ਮੋਹੀ ਗੁਆਰਨ, ਮੋਹ ਕੋ ਛੋੜਨਾ ਆਉ ਨਾ ਜਾਹੂ ਰੇ। ਤੋਹਿ ਚਰਨ ਮਨ ਲਾਗੋ ਸਾਰੰਗ ਧਰ, ਸੋ ਮਿਲੈ ਜੋ ਵੱਡ ਭਾਗੋ। ਰਹਾਉ। ਬਿੰਦਰਾ ਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗਾਊ ਰੇ। ਇਹ ਬਿੰਦਰਾ ਬਾਨ, ਬਿੰਦਰਾ ਪਦ ਜਿਹੜਾ ਕਸ ਕੇ ਬੋਲਣਾ, ਬਾਨ ਪੋਲਾ ਬੋਲਣਾ, ਪਾਠ ਇਕੱਠਾ ਹੀ ਹੈ। ਬਿੰਦਰਾ ਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗਾਊ ਰੇ। ਜਾ ਕਾ ਠਾਕੁਰ ਤੁਹੀ ਸਾਰੰਗ ਧਰ, ਮੋਹਿ ਕਬੀਰਾ ਨਾਉ ਰੇ।
ਗੌੜੀ ਪੂਰਬੀ ਬਾਰਵੀਂ ਵਿਪਲ ਬਸਤਰ ਕੇਤੇ ਹੈ ਪਹਿਰੇ।
ਇਹ ਬਾਰ੍ਹਵੀਂ ਹੀ ਉਚਾਰਨ ਕਰਨਾ, ਬਾਰ੍ਹਵੀਂ ਨਹੀਂ ਕਹਿਣਾ। ਵੈਸੇ ਤੇ ਉਂਝ ਗਿਆਰਾਂ ਪ੍ਰਕਾਰ ਦੀ ਗੌੜੀ ਹੈ, ਪਰ ਇੱਥੇ ਸੰਪਰਦਾ ਦੇ ਵਿੱਚ ਇਹ ਦੱਸਦੇ ਹਨ ਵੀ ਕਬੀਰ ਸਾਹਿਬ ਜੀ ਇੰਨੇ ਜੁੜ ਗਏ ਸੀ ਵੀ ਜਿਵੇਂ ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਵੀ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਵੀ ਕਰੋੜਾਂ ਹੀ ਆਕਾਸ਼ ਤੇ ਕਰੋੜਾਂ ਹੀ ਪਤਾਲ ਨੇ, ਲੱਖਾਂ ਹੀ ਪਤਾਲ ਹਨ। ਤੇ ਉਹਨਾਂ ਨੂੰ ਇਉਂ ਅਨੁਭਵ ਹੋਇਆ ਵੀ ਬਾਰ੍ਹਵੀਂ ਪ੍ਰਕਾਰ ਦੀ ਗੌੜੀ ਵੀ ਹੈਗੀ, ਤੇਰ੍ਹਵੀਂ ਵੀ ਹੈ, ਚੌਦਵੀਂ ਵੀ ਹੈ, ਯਾਨੀ ਬੇਅੰਤੀ ਹੈ। ਇਸ ਕਰਕੇ ਇੱਥੇ ਬਾਰ੍ਹਵੀਂ ਹੀ ਉਚਾਰਨ ਕਰਨਾ, ਬਾਰਾਂ ਨਹੀਂ ਕਹਿਣਾ।
ਵਿਪਲ ਬਸਤਰ ਕੇਤੇ ਹੈ ਪਹਿਰੇ, ਕਿਆ ਬਨ ਮਧੇ ਬਾਸਾ। ਕਹਾ ਭਇਆ ਨਰ ਦੇਵਾ ਧੋਖੇ, ਕਿਆ ਜਾਲ ਬੋਰਿਓ ਗਿਆਤਾ। ਜੀਅਰੇ ਜਾਹੇਗਾ ਮੈਂ ਜਾਨਾ, ਅਬਗਤ ਸਮਝ ਇਆਨਾ।
ਜੀਅਰੇ ਜਾਹਿਗਾ ਮੈਂ ਜਾਨਾ, ਹਾਂ ਜੀਅਰੇ ਤੇ ਲਾ ਆਬਗਤ ਸਮਝ ਇਆਨਾ।
ਜੀਅਰੇ ਤੇ ਜਾਤ ਜਾਤ ਦੇਖੋ ਬਹੁਰ ਨਾ ਪੇਖੋ, ਸੰਗ ਮਾਇਆ ਲਪਟਾਨਾ। ਰਹਾਉ। ਗਿਆਨੀ ਧਿਆਨੀ ਬਹੁ ਉਪਦੇਸੀ, ਇਹੋ ਜਗ ਸਗਲੋ ਧੰਦਾ। ਕਹਿ ਕਬੀਰ ਏਕ ਰਾਮ ਨਾਮ ਬਿਨ, ਯਾ ਜਗ ਮਾਇਆ ਅੰਧਾ।
ਗੌੜੀ ਬਾਰਵੀਂ। ਮਨ ਰੇ ਛਾਡਹੁ ਭਰਮ ਪ੍ਰਗਟ ਹੋਇ ਨਾਚਹੁ ਯਾ ਮਾਇਆ ਕੇ ਡਾਂਡੇ।
ਹਾਂਜੀ, ਮਨ ਰੇ ਛਾਡਹੁ ਭਰਮ ਪ੍ਰਗਟ ਹੋਏ ਨਾਚਹੁ ਯਾ ਮਾਇਆ ਕੇ ਡਾਂਡੇ।
ਸੂਰ ਕੇ ਸਨਮੁਖ ਰਨ ਤੇ ਡਰਪੈ।
ਇਹ ਦੋ ਨਾ ਠਮਕਾਂ ਲਾਉਣੀਆਂ ਇਹਦੇ ਵਿੱਚ। ਸੂਰ ਕੇ ਸਨਮੁਖ ਰਨ ਤੇ ਡਰ ਪੈ, ਇੱਥੇ ਵਿਸਰਾਮ। ਸਤੀ ਕੇ ਸੰਚੈ ਭਾਂਡੇ।
ਸੂਰ ਕੇ ਸਨਮੁਖ ਰਨ ਤੇ ਡਰਪੈ।
ਯਾਨੀ ਸੂਰਮਾ ਕੀ ਹੋਇਆ, ਜੇ ਸਾਹਮਣੇ ਜੰਗ ਦਾ ਮੈਦਾਨ ਹੋਵੇ ਤੇ ਡਰ ਜਾਵੇ। ਅਤੇ ਉਹ ਸਤੀ ਕੇ ਕਿਹੜੀ ਹੋਈ, ਜੇ ਸਤੀ ਹੋਣ ਦਾ ਸਮਾਂ ਆ ਬਣੇ ਤੇ ਭਾਂਡੇ ਸਾਂਭਣ ਲੱਗ ਜੇ ਵੀ ਮੈਂ ਤੇ ਭਾਂਡੇ ਸਾਂਭਣੇ ਹਨ।
ਸਤੀ ਸਤੀ ਕੇ ਸਾਂਚੈ ਭਾਂਡੇ। ਡਗਮਗ ਛਾੜ ਰੇ ਮਨ ਬੌਰਾ।
ਜਿਹੜਾ ਡਗਮਗ ਪਾਠ ਹੈ ਨਾ, ਇਹ ਇਕੱਠਾ ਹੀ ਕਰਨਾ ਹੈ। ਡਗਮਗ ਛਾੜ ਰੇ ਮਨ ਬੌਰਾ,
ਅਬ ਤਾ ਜਰੇ ਮਰੇ ਸਿੱਧ ਪਾਈਐ।
ਅਬ ਤੋ ਜਰੇ ਮਰੇ ਸਿੱਧ ਪਾਈਐ।
ਅਬ ਤਾ ਜਰੇ ਮਰੇ ਸਿੱਧ ਪਾਈਐ, ਲੀਨੋ ਹਾਥ ਸੰਧੌਰਾ।
ਹਾਂ, ਸੰਧੌਰਾ ਜਿਹੜਾ ਨਾ ਕੱਸ ਕੇ ਉਚਾਰਨ ਕਰਨਾ, ਉੱਤੇ ਟਿੱਪੀ ਲੱਗੀ ਹੋਈ ਹੈ। ਲੀਨੋ ਹਾਥ ਸੰਧੌਰਾ।
ਰਹਾਉ। ਕਾਮ ਕ੍ਰੋਧ ਮਾਇਆ ਕੇ ਲੀਨੇ, ਯਾ ਬਿਦ ਜਗਤ ਬਿਗੂਤਾ। ਕਹਿ ਕਬੀਰ ਰਾਜਾ ਰਾਮ ਨਾ ਛੋਡਾ।
ਰਾਜਾ ਰਾਮ ਪਾਠ ਵੀ ਸੰਬੰਧਕ ਹੈ। ਕਹਿ ਕਬੀਰ ਰਾਜਾ ਰਾਮ ਨਾ ਛੋਡਾਓ।
ਸਗਲ ਊਚ ਤੇ ਉੱਚਾ।
ਗੌੜੀ ਤੇਰਵੀਂ। ਫੁਰਮਾਨ ਤੇਰਾ ਸਿਰੈ ਉੱਪਰ, ਫਿਰ ਨਾ ਕਰਤ ਵਿਚਾਰ। ਤੁਹੀ ਦਰਿਆ ਤੁਹੀ ਕਰਿਆ, ਤੁਝੈ ਤੇ ਨਿਸਤਾਰ। ਬੰਦੇ ਬੰਦਗੀ ਇਖਤਿਆਰ। ਇਹ ਇਖਤਿਆਰ ਜਿਹੜਾ ਪਾਠ ਹੈ ਇਕੱਠਾ ਹੀ ਕਰਨਾ ਹੈ। ਸਾਹਿਬ ਰੋਸ ਧਰੋ ਕਿ ਪਿਆਰ ਰਹਾਉ।
ਸਾਹਿਬ ਰੋਸ ਧਰੋ।
ਹਾਂਜੀ, ਇੱਥੇ ਲਾ ਦੋ। ਸਾਹਿਬ ਰੋਸ ਧਰੋ ਕਿ ਪਿਆਰ ਰਹਾਉ। ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਈ ਹੈ ਨਾਰ। ਕਹਿ ਕਬੀਰ ਗੁਲਾਮ ਘਰ ਕਾ, ਜੀ ਆਏ ਭਾਵੈ ਮਾਰ।
ਗੌੜੀ ਲੱਖ ਚੌਰਾਸੀ ਜੀ ਜੋਨ ਮਹਿ।
ਲੱਖ ਚੌਰਾਸੀ ਜੀ ਜੋਨ ਮਹਿ।
ਲੱਖ ਚੌਰਾਸੀ ਜੀ ਜੋਨ ਮਹਿ ਭ੍ਰਮਤ ਨਾ ਭ੍ਰਮਤ ਨੰਦ ਬਹੁ ਥਾਕੋ ਰੇ।
ਭ੍ਰਮਤ ਉਚਾਰਨ ਕਰਨਾ ਹੈ, ਭ੍ਰਮਤ, ਬਹੁਤਾ ਕਸ ਕੇ ਨਹੀਂ। ਭ੍ਰਮਤ ਨੰਦ ਬਹੁਤ ਥਾਕੋ ਰੇ।
ਲੱਖ ਚੌਰਾਸੀ ਜੀ ਜੋਨ ਮਹਿ ਭ੍ਰਮਤ ਨੰਦ ਬਹੁ ਥਾਕੋ ਰੇ। ਭਗਤ ਹੇਤ ਅਵਤਾਰ ਲਿਓ ਹੈ ਭਾਗ ਵੱਡੋ ਬਪੁਰਾ ਕੋ ਰੇ।
ਜਿਹੜਾ ਰੇ ਪਦ ਹੈ ਨਾ, ਇਹ ਸਾਰੇ ਹੀ ਥੋੜੇ ਜੇ ਵੱਖਰੇ ਕਰਨੇ ਹਨ। ਭਾਗ ਵੱਡੋ ਬਪੁਰਾ ਕੋ ਰੇ।
ਤੁਮ ਜੋ ਕਹਿਤ ਹੋ ਨੰਦ ਕੋ ਨੰਦਨ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਤੱਤੇ ਔਂਕੜ ਮੰਮੇ ਦੇ ਹਲੰਤ ਹੈ, ਇਹਨੂੰ ਉਚਾਰਨ ਕਰਨਾ ਹੈ ਤੁਮ। ਜੇ ਤੱਤੇ ਹਲੰਤ ਨਾ ਹੋਵੇ ਫਿਰ ਤੁਮ, ਇੱਥੇ ਹਲੰਤ ਹੈ ਤੁਮ। ਤੁਮ ਜੋ ਕਹਿਤ ਹਉ, ਜਿਹੜਾ ਕਹਿਤ ਹਉ ਪਾਠ ਹੈ, ਇਹ ਇਕੱਠਾ ਹੀ ਪਾਠ ਹੈ, ਸੰਬੰਧਕ ਜਾਂ ਉਚਾਰਨ ਕਰਨਾ ਹੈ। ਤੁਮ ਜ- ਤੁਮ ਜੋ ਕਹਿਤ ਹਉ ਨੰਦ ਕੋ ਨੰਦਨ, ਇੱਥੇ ਵਿਸਰਾਮ, ਨੰਦ ਸੋ ਨੰਦਨ ਕਾ ਕੋ ਰੇ।
ਤੁਮ ਤੁਮ ਜੋ ਕਹਿਤ ਹੋ ਨੰਦ ਕੋ ਨੰਦਨ, ਨੰਦ ਸੋ ਨੰਦਨ ਕਾ ਕੋ ਰੇ। ਧਰਨ ਆਕਾਸ ਦਸੋ ਦਿਸ ਨਾਹੀ, ਤਬ ਇਹੋ ਨੰਦ ਕਹਾ ਥੋ ਰੇ। ਰਹਾਉ। ਸੰਕਟ ਨਹੀਂ ਪਰੈ ਜੋਨ ਨਹੀਂ ਆਵੈ, ਨਾਮ ਨਿਰੰਜਨ ਜਾ ਕੋ ਰੇ। ਕਬੀਰ ਕੋ ਸੁਆਮੀ ਐਸੋ ਠਾਕੁਰ, ਜਾ ਕੈ ਮਾਈ ਨ ਬਾਪੋ ਰੇ।
ਜਾ ਕੈ ਮਾਈ ਨਾ ਬਾਪੋ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।